ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Inder Brar, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਪਿਛਲੇ ਕਈ ਦਿਨਾਂ ਤੋਂ ਤੁਸੀਂ ਸੁਣਿਆ ਹੋਣਾ GenZ GenZ GenZ। ਇਹ GenZ ਹੁੰਦੇ ਕੀ ਹੈ, ਇਹ ਜੈਨਜੀਆਂ ਨੂੰ ਲੈ ਕੇ ਕੀ ਮਸਲੇ ਬਣੇ ਹੋਏ ਆ ਤੇ ਜੈਨਜੀਆਂ ਨੇ ਕੀ ਕੁਛ ਕਰਤਾ। ਇੱਕ ਦੇਸ਼ ਦੀ ਰਾਜਨੀਤੀ ਉਖਾੜ ਕੇ ਰੱਖਤੀ, ਜਗ੍ਹਾ ਜਗ੍ਹਾ ਧਰਨੇ ਲੱਗੇ, ਜਗ੍ਹਾ ਜਗ੍ਹਾ ਰੈਲੀਆਂ ਹੋਈਆਂ, ਵਿਰੋਧ ਹੋਇਆ, ਕਈ ਲੋਕ ਮਾਰੇ ਗਏ, ਕਈ ਲੋਕ ਰਾਜਨੇਤਾਵਾਂ ਨੂੰ ਕੁੱਟਿਆ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁੱਟਿਆ ਗਿਆ। ਉਹ ਦੇਸ਼ ਆ ਨੇਪਾਲ। ਨੇਪਾਲ ਦੇ ਵਿੱਚ GenZ ਅੰਦੋਲਨ ਹੋਇਆ। ਕਹਿੰਦੇ ਜੀ ਨਵੇਂ ਪਾੜੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਛਲਾਰੂ ਨੇ, ਕਹਿੰਦੇ ਵੀ ਅਸੀਂ ਰਾਜ ਸੱਤਾ ਆਪਦੇ ਹਿਸਾਬ ਨਾਲ ਕਰਨੀ ਹੈ, ਸਾਡੇ ਲੋਕ ਹੀ ਰਾਜ ਕਰਨ, ਸਾਡੇ ਲੋਕ ਜਿਵੇਂ ਜੋ ਅਸੀਂ ਚਾਹੁੰਦੇ ਹਾਂ ਉਸ ਤਰੀਕੇ ਨਾਲ ਹੋਵੇ, ਸਾਨੂੰ ਕੁਝ ਕਿਹਾ ਨਾ ਜਾਵੇ। ਨੇਪਾਲ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਮੁੱਦੇ ਆਪਣੇ ਆਏ। ਇੱਕ ਤਾਂ ਕਹਿੰਦੇ ਜੀ ਉੱਥੇ ਸੋਸ਼ਲ ਮੀਡੀਆ ਦਾ ਰੌਲਾ ਪਿਆ ਵੀ ਸੋਸ਼ਲ ਮੀਡੀਆ ਬੈਨ ਕਰਤਾ, ਟਿਕਟੌਕ ਨੂੰ ਛੱਡ ਕੇ ਬਾਕੀ ਸਾਰੇ ਪਲੇਟਫਾਰਮ ਬੰਦ ਕਰਤੇ, ਤੇ ਦੂਸਰੇ ਪਾਸੇ ਟਿਕਟੌਕ ਕਹਿੰਦੇ ਔਨ ਰੱਖ ਲਿਆ। ਦੂਸਰੇ ਪਾਸੇ ਮੁੱਦਾ ਆਇਆ ਕਰਪਸ਼ਨ ਦਾ। ਨੇਪਾਲ ਦੇ ਵਿੱਚ ਕਰਪਸ਼ਨ ਦੇ ਨਾਂ ਤੇ ਧਰਨੇ ਲੱਗ ਰਹੇ ਜੀ, GenZ ਕਹਿੰਦੇ ਕਰਪਟ ਲੋਕ ਨੇ ਤਾਂ ਅਸੀਂ ਇਹਨਾਂ ਨਾਲ ਕਰ ਰਹੇ ਹਾਂ। ਤਾਂ ਬਹੁਤ ਕੁਛ ਆ, ਬਹੁਤ ਤੱਥ ਨੇ, ਬਹੁਤ ਚੀਜ਼ਾਂ ਨੇ। ਸਰਕਾਰਾਂ ਨੇ ਸੋਸ਼ਲ ਮੀਡੀਆ ਬੈਨ ਤੋਂ ਬੈਨ ਵੀ ਵਾਪਸ ਲੈ ਲਿਆ, ਬਹੁਤ ਕੁਛ ਹੋਰ ਵੀ ਕੀਤਾ। ਪ੍ਰਧਾਨ ਮੰਤਰੀ ਨੇ ਅਸਤੀਫਾ ਦੇਤਾ, ਰਾਸ਼ਟਰਪਤੀ ਨੇ ਅਸਤੀਫਾ ਦੇਤਾ, ਨਵੀਂ ਸਰਕਾਰ ਹੁਣ ਆ ਰਹੀ ਆ, ਨਵੇਂ ਪ੍ਰਧਾਨ ਮੰਤਰੀ ਆ ਰਹੇ, ਕਾਰਜਕਾਰੀ ਪ੍ਰਧਾਨ ਮੰਤਰੀ ਆ ਰਹੇ ਆ। ਪਰ ਇਸੇ ਸੋਸ਼ਲ ਮੀਡੀਆ ਨੂੰ ਲੈ ਕੇ ਜਿਸ ਵਿਰੋਧ ਹੋਇਆ, ਇਸੇ ਸੋਸ਼ਲ ਮੀਡੀਆ ਨਾਲ ਅੱਜ ਪੰਜਾਬ ਆਪਾਂ ਕਹੀਏ ਜਾਂ ਪੂਰੇ ਇੰਡੀਆ ਦੀਆਂ ਸੈਂਟਰਲ ਤੱਕ ਏਜੰਸੀਆਂ ਹਿੱਲ ਗਈਆਂ। ਪੰਜਾਬ ਦੇ ਸ਼ਹਿਰ ਬਠਿੰਡਾ ਦੇ ਵਿੱਚ ਪਿੰਡ ਆ ਜੀਦਾ, ਉੱਥੇ ਗੁਰਪ੍ਰੀਤ ਨਾਂ ਦੇ ਬ- ਮੁੰਡੇ ਨੇ, ਕਹਿੰਦੇ ਲਾ ਦਾ ਸਟੂਡੈਂਟ ਆ, ਸੋਸ਼ਲ ਮੀਡੀਆ ਤੋਂ ਵੀਡੀਓ ਦੇਖੀਆਂ ਤੇ ਬੰਬ ਬਣਾਉਣ ਲੱਗੇ ਬਾਈ ਜੀ। ਕਹਿੰਦੇ ਮੈਂ ਬਣੂ ਤਕੜਾ, ਕਹਿੰਦੇ ਬੰਬ ਬਣਾਉਂਗਾ ਤੇ ਸਾਰੇ ਪਾਸੇ ਤਬਾਹੀ ਮਚਾਊਂਗਾ, ਵਾਹ ਕਰਾਂ ਉਹ ਕਰਾਂ, ਜੋ ਆਪਣੇ ਫੁਰਨੇ ਹੁੰਦੇ ਆ। ਕਿਉਂਕਿ ਇਹ ਵੀ ਆਪਾਂ ਕਹੀਏ ਜਿਹੜਾ ਲਾ ਦਾ ਸਟੂਡੈਂਟ ਵੀ GenZ ਆ, ਇਹ GenZ ਅੱਜ ਵਾਲੇ ਬਹੁਤ ਬਹੁਤੇ ਲੋਕਾਂ ਨੂੰ ਮੈਂ ਇਹ ਦੱਸਦਾ ਜਿਹੜੇ ਅੱਜ ਜਿਹੜੀ ਹੁਣ ਦੀ ਉਮਰ ਦੇ ਚ ਆ ਕੇ ਨਾ, ਜਿਹੜੇ ਚੌਵੀ ਪੱਚੀ ਸਾਲ ਦੇ ਨੇੜੇ ਤੇੜੇ ਜਿਹੇ ਹੋਏ ਆ, ਵੀਹ ਸਾਲ ਤੋਂ ਲੈ ਕੇ ਤੀਹ ਕੁ ਸਾਲ ਦੇ ਆਪਾਂ ਕਹੀਏ, ਬਾਕੀ ਤਾਂ ਚਲੋ ਹੈਗੀ ਹੈਗੇ ਛੋਟੇ, ਵੀਹ ਕੁ ਸਾਲ ਤੋਂ ਉੱਪਰ ਵਾਲੇ ਜਿਹੜੇ ਅੱਜ ਦੀ ਉਮਰ ਚ ਆ ਨਾ, ਉਹ ਸਾਰੇ GenZ ਹੋਈ ਹੈ, ਜਿਹਨਾਂ ਨੂੰ ਕੋਈ ਫਿਕਰ ਨਹੀਂ ਆਸੇ-ਪਾਸੇ ਦਾ ਕੀ ਕਰਨਾ ਕੀ ਨਹੀਂ ਕਰਨਾ। ਜੋ ਸੋਸ਼ਲ ਮੀਡੀਆ ਨੇ ਪਰੋਸ ਕੇ ਤੁਹਾਡੇ ਉਹਨਾਂ ਦੀਆਂ ਅੱਖਾਂ ਦੇ ਮੂਹਰੇ ਆ ਗਿਆ ਉਹ ਸੱਚ ਆ। ਇਸੇ ਦਾ ਸ਼ਿਕਾਰ ਜਿੱਥੇ ਸਾਨੂੰ ਲੱਗਦਾ ਉਹ ਗੁਰਪ੍ਰੀਤ ਨਾਂ ਦਾ ਮੁੰਡਾ ਹੋਇਆ। ਬਾਕੀ ਜਾਂਚ ਦਾ ਵਿਸ਼ਾ, ਪੰਜਾਬ ਪੁਲਿਸ ਜਾਂਚ ਅੱਡ ਕਰ ਰਹੀ, ਸੈਂਟਰ ਜਿਹੜੀਆਂ ਏਜੰਸੀਆਂ ਉਹ ਅੱਡ ਜਾਂਚ ਕਰ ਰਹੀਆਂ। ਉਹ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਵਿਚਲਾ ਹੈ ਮੁੱਦਾ ਕੀ ਸੀਗਾ। ਕਿਉਂਕਿ ਜਦੋਂ ਆਪਾਂ ਨਿਊਜ਼ ਪੜ੍ਹਦੇ ਹਾਂ ਅਕਸਰ ਇੱਕ ਆਪਾਂ ਦੇਖਿਆ, ਆਪਾਂ ਸਾਰੇ ਆਪਾਂ ਨਿਊਜ਼ ਚੈਨਲਾਂ ਦੇ ਵਿੱਚ ਦੇਖਿਆ, ਅਖਬਾਰਾਂ ਦੇ ਵਿੱਚ ਦੇਖਿਆ ਵੀ ਕਠੂਏ ਦੀ ਟਿਕਟ ਨਿਕਲੀ ਆ, ਨਾਲ ਨਾਲ ਹੋਰ ਬਹੁਤ ਕੁਝ ਚੀਜ਼ ਨਿਕਲਿਆ ਵੀ ਇੱਥੇ ਆਰਡੀਐਕਸ ਇੰਨਾ ਹੋ ਗਿਆ, ਉਹ ਚੀਜ਼ ਕਹਿੰਦੇ ਨਿਕਲਿਆ। ਪਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਦੋਂ ਤੱਕ ਪੰਜਾਬ ਪੁਲਿਸ ਜਾਂ ਇੱਕ ਅਧਿਕਾਰਿਤ ਕੋਈ ਲੋਕ ਅਧਿਕਾਰਿਤ ਕੋਈ ਪ੍ਰੈਸ ਨੋਟ ਜਾਰੀ ਨਹੀਂ ਹੁੰਦਾ, ਉਦੋਂ ਤੱਕ ਕਿਸੇ ਵੀ ਗੱਲ ਤੇ ਯਕੀਨ ਨਾ ਕਰੋ।
ਪਿੰਡਾਂ ਦੇ ਵਿੱਚ ਵੀ ਨਾ, ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਬਹੁਤ ਅਫਵਾਹਾਂ ਫੈਲ ਜਾਂਦੀਆਂ ਹੁੰਦੀਆਂ ਵੀ ਆਹ ਪਿੰਡ ਉਹ ਫਲਾਣੇ ਨੇ ਐਂ ਕਰਤਾ, ਉਹ ਫਲਾਣੇ ਨੇ ਐਂ ਕਰਤਾ, ਪਰ ਡੂੰਘਾਈ ਦੇ ਵਿੱਚ ਆਪਾਂ ਨਹੀਂ ਜਾਂਦੇ। ਜਦੋਂ ਮੈਂ ਵੀ ਪੋਡਕਾਸਟ ਜਾਂ ਕੋਈ ਇੰਟਰਵਿਊ ਕਰਦਾ ਨਾ, ਹੁਣ ਸਾਨੂੰ ਸੋਚਣਾ ਪਊਗਾ ਵੀ ਅਸੀਂ ਬੋਲ ਕੀ ਰਹੇ ਹਾਂ। ਅੱਜ ਦੀ ਪਨੀਰੀ ਕੀ ਮੰਗਦੀ ਆ, ਅੱਜ ਦੀ ਪਨੀਰੀ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਪਿਆ। ਅੱਜ ਦੀ ਪਨੀਰੀ ਕਹਿੰਦੀ ਆ ਜੋ ਆਪਾਂ ਹੈਗਾ ਨਾ ਸੋਸ਼ਲ ਮੀਡੀਆ ਦਾ ਇੱਕ ਡਾਇਲੋਗ, ਜੋ ਦੇਖੇਗਾ ਉਹੀ ਵਿਕੇਗਾ, ਤੇ GenZ ਵੀ ਕਹਿੰਦੇ ਆ ਜੋ ਅਸੀਂ ਦੇਖਾਂਗੇ ਅਸੀਂ ਉਹੀ ਲਵਾਂਗੇ। ਕੋਈ ਸਿਆਣਾ ਕੋਈ ਆ ਕੇ ਕਹਿ ਦੇ, ਕਿਸੇ ਨੇ ਨਹੀਂ ਕੁਝ ਮੰਨਣਾ। ਇਹ ਇੱਕ ਉਦਾਹਰਣ ਆ, ਇਹ ਇੱਕ ਉਹਨਾਂ ਮਾਪਿਆਂ ਲਈ ਇੱਕ ਸੰਕੇਤਿਕ ਆਪਾਂ ਕਹੀਏ, ਇਹ ਉਹਨਾਂ ਮਾਪਿਆਂ ਲਈ ਇੱਕ ਸੰਕੇਤਿਕ ਸੰਦੇਸ਼ ਆ। ਤੁਹਾਡੇ ਬੱਚੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮਾਂ ਤੇ ਰੀਲਾਂ ਪਾ ਰਹੇ ਆ, ਵੀਡੀਓ ਕਿਹੜੀਆਂ ਦੇਖੀ ਜਾਂਦੇ ਆ, YouTube ਤੇ ਕੀ ਦੇਖ ਰਹੇ ਆ। ਪਿੰਡਾਂ ਦੇ ਵਿੱਚ ਆਪਣੇ ਪਹਿਲਾਂ ਤਾਂ ਕਹਿ ਦਿੰਦੇ ਅਨਪੜ੍ਹ ਮਾਂ ਪਿਓ ਕਹਿ ਦਿੰਦੇ ਸੀ ਜਦੋਂ ਸਾਡੇ ਵਰਗੇ ਸੀਗੇ, ਆਪੇ ਸਾਡੇ ਮਾਂ ਪਿਓ ਅਨਪੜ੍ਹ ਆ, ਉਹਨਾਂ ਨੂੰ ਕੀ ਪਤਾ। ਅੱਜ ਕੱਲ੍ਹ ਤਾਂ ਪਤੰਦਰੋਂ ਤੁਸੀਂ ਹੈਗੇ ਹੋ, ਸਿਆਣੇ ਬਿਆਣੇ ਹੋ, ਹਰੇਕ ਦੇ ਵਿੱਚ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਫੋਨ ਆ। ਆਪਦੇ ਫੋਨ ਹਿਸਟਰੀ ਨਹੀਂ ਦੇਖਣੀ ਤਾਂ ਅੱਜ ਜਵਾਕਾਂ ਦੀ ਹਿਸਟਰੀ ਇੱਕ ਵਾਰੀ ਜ਼ਰੂਰ ਦੇਖ ਲਿਆ ਕਰੋ, ਮਹੀਨੇ 'ਚ ਇੱਕ ਵਾਰੀ ਦੇਖ ਲਿਆ ਕਰੋ ਉਹ ਦੇਖਦੇ ਕੀ ਪਏ ਆ। ਸੋ ਇਹ ਇੱਕ ਮੈਂ ਇਹਨੂੰ ਹੋਰ ਤਰੀਕੇ ਨਾਲ ਵੀ ਮੈਂ ਗੱਲ ਕਰ ਸਕਦਾ ਸੀਗਾ, ਇਹਨੂੰ ਮੈਂ ਇੱਕ ਡਰਾਉਣ ਦੇ ਤਰੀਕੇ ਨਾਲ ਵੀ ਗੱਲ ਕਰ ਸਕਦਾ, ਪਰ ਇਹ ਮੇਰੇ ਇਹ ਵੀਡੀਓ 'ਚ ਇੱਕ ਸੰਦੇਸ਼ ਆ ਸਾਰੇ ਮਾਪਿਆਂ ਲਈ, ਸਾਰੇ ਲੋਕਾਂ ਲਈ। ਜੋ ਤੁਸੀਂ ਸਰਚ ਕਰ ਰਹੇ ਹੋ ਨਾ, ਉਹ ਕੋਈ ਨਾ ਕੋਈ ਤੁਹਾਡਾ ਦੇਖ ਰਿਹਾ। ਜਦੋਂ ਫੜੇ ਗਏ ਜਾਂ ਇਹੋ ਜਿਹੇ ਕਾਰਨਾਮਿਆਂ ਦੇ ਵਿੱਚ ਆਏ ਤਾਂ ਪਤਾ ਨਹੀਂ ਤੁਹਾਡੀ ਕਿਹੜੀ ਕਿਹੜੀ ਚੈਟ, ਕਿਹੜੀ ਕਿਹੜੀ ਤੁਹਾਡੀ ਹਿਸਟਰੀ, ਕਿਹੜੀ ਕਿਹੜੀ ਤੁਹਾਡੀ ਕੋਈ ਕਿਸੇ ਵੀ ਤਰੀਕੇ ਦਾ ਕੋਈ ਗਲਤ ਕੰਮ ਕੀਤਾ, ਪੁਲਿਸ ਨੇ ਦੋ ਮਿੰਟ 'ਚ ਅੱਗੇ ਲੈ ਆਉਣਾ। ਤੁਹਾਡੇ ਦੋ ਮਿੰਟ ਦਾ ਮਜ਼ਾਕ, ਤੁਹਾਡੇ ਦੋ ਮਿੰਟ ਦੀ ਕਾਰਸਤਾਨੀ ਉਹਨੂੰ ਇੰਨੀ ਕੁ ਭਾਰੀ ਪੈ ਸਕਦੀ, ਸਾਰੀ ਉਮਰ ਜੇਲ੍ਹ ਚੋਂ ਨਿਕਲ ਸਕਦੇ। ਸੋ ਸਿਆਣੇ ਬਣੋ, ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਮੈਂ ਸਾਰੇ ਵਿਊਅਰ ਨੂੰ ਵੀ ਕਹਿੰਦਾ ਚੰਗੀਆਂ ਚੀਜ਼ਾਂ ਦਿਖਾਓ, ਪੁੱਠੇ ਪਾਸੇ ਦਿਮਾਗ ਲਿਜਾਣ ਦੀ ਬਜਾਏ ਇਹੀ ਜੇ ਬੰਦਾ ਚੰਗੇ ਪਾਸੇ ਦਿਮਾਗ ਲਾਉਂਦਾ, ਚੰਗੀ ਚੀਜ਼ਾਂ ਕਰਦਾ ਤਾਂ ਚੰਗੇ। ਜੇ ਜੋ ਗੁਰਪ੍ਰੀਤ ਨਾਂ ਦਾ ਮੁੰਡਾ ਉਹੀ YouTube ਤੋਂ ਕੁਝ ਹੋਰ ਸਿੱਖਦਾ, ਹੋਰ ਸਿੱਖ ਕੇ ਕੁਝ ਵਧੀਆ ਚੀਜ਼ ਕਰਦਾ, ਪਤਾ ਨਹੀਂ ਕੀ ਕੀ ਸਨਮਾਨ ਹੋਣੇ ਸੀ। ਅੱਜ ਆਪਦੀ ਜਾਨ ਵੀ ਜੋਖਮ 'ਚ ਪਾਈ, ਆਪਦੀ ਪਿਓ ਦੀ ਜਾਨ ਵੀ ਜੋਖਮ 'ਚ ਪਾਈ, ਤੇ ਸਾਰੇ ਪਿੰਡ ਦੇ ਵਿੱਚ ਸਾਰੇ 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 ਜਿੰਨਾ ਚਿਰ ਉਹ ਤਾਂ ਉਮਰ ਇੱਕ ਬੰਬ ਵਾਲੇ ਵੱਜ ਵੱਜਦਾ ਵੱਜਦਾ ਰਹਿ ਜਾਊਗਾ। ਮਜ਼ਾਕ ਦਾ ਪਾਤਰ ਬਣ ਗਿਆ ਉਹ ਇੱਕ ਇੰਨੀ ਕੁ ਥੋੜ੍ਹੀ ਜਿਹੀ ਗਲਤੀਆਂ ਨਾਲ। YouTube ਤੇ Google ਤੇ ਬਹੁਤ ਕੁਝ ਸਿੱਖਣ ਨੂੰ ਬਹੁਤ ਕੁਝ ਚੰਗਾ ਪਿਆ। ਜਿੰਨਾ ਤੁਸੀਂ ਕਹਿੰਦੇ ਸੌ ਕੁਝ ਚੀਜ਼ ਚੰਗੀਆਂ ਪਈਆਂ, ਇੱਕ ਸੌ ਇੱਕ ਚੀਜ਼ਾਂ ਮਾੜੀਆਂ ਪਈਆਂ, ਉਹ ਤੁਹਾਡੀ ਆ, ਤੁਸੀਂ ਕਿੱਧਰਲੇ ਮਾੜੇ ਪਾਸੇ ਜਾਣਾ ਕਿ ਚੰਗੇ ਪਾਸੇ ਜਾਣਾ। ਸੋ ਚੰਗਾ ਦੇਖੋ, ਚੰਗਾ ਸੁਣੋ ਤੇ ਚੰਗਾ ਦਿਖਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।